ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਅੱਜ ਆਪਾਂ ਨੂੰ ਤੀਸਰਾ ਦਿਨ ਹੋ ਗਿਆ ਹਸਪੀਟਲ ਦੇ ਵਿੱਚ, ਸਾਢੇ ਦਸ ਗਿਆਰਾਂ ਦਾ ਟਾਈਮ ਹੋ ਗਿਆ। ਤੇ ਹੁਣ ਮੈਂ ਜਾ ਰਿਹਾ ਕਿਰਨ ਕੋਲ ਤੇ ਇੱਥੇ ਮੈਡੀਸਨ ਵਗੈਰਾ ਲੈ ਕੇ ਬਾਹਰੋਂ ਦੇ ਦਿੱਤੀ ਇਹ। ਤੇ ਸਵੇਰੇ ਮਿਲਣ ਦਾ ਟਾਈਮ ਤੁਹਾਨੂੰ ਦੱਸਿਆ ਨਾ, ਅੱਠ ਵਜੇ ਇੱਕ ਮਿਲ ਦਿੰਦੇ, ਅੱਠ ਤੋਂ ਸਾਢੇ ਅੱਠ ਵਜੇ ਤੱਕ, ਤੇ ਫਿਰ ਸ਼ਾਮ ਨੂੰ ਸਾਢੇ ਅੱਠ ਵਜੇ। ਤੇ ਹੁਣ ਮੈਂ ਚੱਲਿਆ ਉਹਦੇ ਕਿਰਨ ਵੱਲ, ਮੈਂ ਕਿਹਾ ਚਲੋ ਹਾਲ ਚਾਲ ਪੁੱਛ ਆਉਂਦੇ ਹਾਂ, ਨਾਲੇ ਘੜੀ ਬਹਿ ਆਉਂਦੇ ਉੱਥੇ। ਚਲੋ ਫਿਰ ਮਿਲਦੇ ਤੁਹਾਨੂੰ ਉੱਥੇ ਜਾ ਕੇ। ਪੀਲਾ ਦੁੱਧ ਲਿਆਓ। ਪਹੁੰਚ ਗਏ ਆਪਾਂ ਹਸਪੀਟਲ, ਮੰਮੀ ਵੀ ਇੱਥੇ ਆ। ਹਲੋ ਫੜੋ, ਕਿੱਦਾਂ ਪੀਣਾ ਦੁੱਧ ਇਹ ਹੁਣ ਗਰਮ ਮੰਜਾ, ਹੁਣ ਥੋੜਾ ਠੀਕ ਆ।
ਮੈਨੂੰ ਬੜੇ ਚੱਕਰ ਚੜੇ।
ਸਵੇਰ ਦੀ ਚਾਹ ਪਾਣੀ ਪੀਤਾ? ਸਵੇਰੇ ਕੀ ਖਾਧਾ ਸਵੇਰੇ ਉੱਠ ਕੇ? ਰਸ ਬਿਸਕਟ।
ਬਿਸਕੁਟ। ਚਾਹ ਨਾਲ।
ਮੰਮੀ ਉੱਧਰ ਸੁੱਤੀ ਹੈ, ਮੰਮੀ ਇੱਕ ਇੱਧਰ ਬੈਠੀ, ਉਹਦਾ ਮੰਮੀ ਦਾ ਥੋੜ੍ਹੀ ਜਿਹੀ ਸਿਹਤ ਨਹੀਂ ਠੀਕ ਉੱਧਰ।
ਹਮ।
ਤੁਸੀਂ ਸੁਣਾਓ, ਠੀਕ ਠਾਕ ਕਾਇਮ? ਹੋਰ ਕੀ ਖਾਣ ਨੂੰ ਦਿਲ ਕਰਨ ਡਿਆ?
ਲੱਸੀ।
ਲੱਸੀ ਪੀਣ ਨੂੰ? ਲੱਸੀ ਨਹੀਂ ਪੀਦੀ ਕਹਿੰਦੇ, ਲੱਸੀ ਨਾ ਪੀਦੀ, ਲੱਸੀ ਨਹੀਂ ਨਾ ਪੀਦੀ, ਕੋਈ ਲੱਸੀ ਨਹੀਂ।
ਹੂੰ।
ਲੱਸੀ ਪੀਣ ਨੂੰ ਬੜਾ ਦਿਲ ਕਰਨ ਡਿਆ, ਲੂਣ ਪਾ ਕੇ ਵਿੱਚ।
ਅਜੇ ਕੁਛ ਨਹੀਂ ਪੀਣਾ ਲੱਸੀਆਂ ਲੁੱਸੀਆਂ, ਚੰਗਾ।
ਠੰਡੀਆਂ ਚੀਜ਼ਾਂ ਨਾ ਹੁਣ।
ਬਾਕੀ ਉੱਥੇ ਵੀ ਬੜਾ ਔਖਾ ਵਾ, ਦੂਜੇ ਹੋਸਪਿਟਲ ਵੀ ਗਰਮੀ ਗੋਡੇ ਗੋਡੇ, ਬੜਾ ਔਖਾ ਵਾ। ਕੁਰਸੀਆਂ ਕਰਸੀਆਂ ਤੇ ਇੱਦਾਂ ਚਾਦਰ ਚੁੱਦਰਾਂ ਵਿਛਾ ਕੇ ਥੱਲੇ ਸੌਂ ਸੌਂ ਜਾਂਦੇ ਸੀ।
ਪੱਖੇ ਪੁੱਖੇ ਤਾਂ ਲੱਗੇ ਹੋਣੇ ਆ।
ਪੱਖੇ ਲੱਗੇ, ਪੱਖੇ ਬਲੀਆਂ ਹਵਾ ਮਾਰਨ ਡੇ, ਗਰਮ ਹਵਾ ਮਾਰਨ ਡੇ, ਬੜਾ ਔਖਾ।
ਆ ਵੀ ਏਦਾਂ ਦਾ ਹੀ।
ਰਾਤ ਬਾਰਾਂ ਇੱਕ ਵਜੇ ਤੱਕ ਆਪਾਂ ਬਾਹਰ ਹੀ ਘੁੰਮਦੇ ਰਹਿੰਦੇ ਹਾਂ, ਬਾਹਰ ਸੜਕ 'ਤੇ ਹੀ, ਤੇ ਫਿਰ ਬਾਅਦ 'ਚ ਫਿਰ ਚੱਲ ਜੀਦਾ ਅੰਦਰ।
ਨਾਲ ਕੌਣ?
ਹੈਗੇ ਤਿੰਨ ਚਾਰ ਜਾਣੇ ਵਿਚਾਰੇ ਮਰੀਜ਼ ਹੋਵੇ, ਉਹਨਾਂ ਦੇ ਵੀ ਬੱਚੇ ਹੀ ਉੱਥੇ ਐਡਮਿਟ।
ਹਮ।
ਹਾਂਜੀ।
ਉੱਠਣਾ ਪੈਣਾ, ਉਦੋਂ ਬੰਦਾ ਕੱਢ ਦਿੰਦਾ।
ਆਹੋ, ਆ ਲਓ।
ਉਸਤਾਦ ਜੀ ਗੁੱਸੇ ਹੋ ਗਏ ਜੇ?
ਚਾਹੀਦੀ।
ਆਹ ਵੇ ਨੋਟ ਵੀ ਦੇਣ ਡਿਆ, ਸੜਿਆ ਵੀਹ ਦਾ ਨੋਟ ਕਿਤੇ ਰੱਖਿਆ ਏ। ਤੇ ਦੱਸ।
ਓ ਵੀਰ, ਗਾਂਧੀ ਨੂੰ ਮਾੜਾ ਨਹੀਂ ਕਹਿਣਾ।
ਹਾਂ।
ਗਾ- ਕਹਿੰਦਾ ਤੁਹਾਡੇ ਦੇ- ਤੁਹਾਨੂੰ ਪਤਾ ਦੇਸ਼ ਦਾ ਪ੍ਰਧਾਨ ਮੰਤਰੀ ਕੌਣ? ਕਹਿੰਦਾ ਗਾਂਧੀ।
ਆਹੋ, ਗਾਂਧੀ ਗਾਂਧੀ ਆਂਦਾ ਆਂਦਾ ਦੇ
ਕਹਿੰਦਾ ਗਾਂਧੀ, ਕਹਿੰਦਾ ਸੰਤ ਵਾਲਾ।
ਤੁਸੀਂ ਨਾ ਏਦਾਂ ਜਦੋਂ ਕੋਈ ਨੋਟ ਪਾਟਾ ਹੁੰਦਾ ਏਦਾਂ ਨਾ, ਮਤਲਬ ਸੁੱਟਿਆ ਹਟਿਆ ਨਾ ਕਰੋ ਤੇ ਬੱਸ ਅੱਡੇ ਲਾਗੇ ਲੈ ਜਾ ਕਰੋ, ਦਸ ਵੀਹ ਰੁਪਏ ਘੱਟ ਦਿੰਦੇ ਸੌ ਚੋਂ।
ਉਹ ਮਿਲ ਜਾਂਦੇ ਪੈਸੇ।
ਟੁਕੜੇ ਆ, ਟੁਕੜੇ ਟੁਕੜੇ ਕਰਤਾ ਹੈ ਕਰਨ ਆ, ਟੁਕੜੇ ਟੁਕੜੇ ਕਰ ਛੜਿਆ ਟੁਕੜੇ।
ਜੇ ਉਹ ਜੇਬ ਵਾਲੀ ਮੰਮੀ ਕਹਿੰਦੀ ਦਾਦਾ ਰੁਪਏ। ਮੈਂ ਕਹਿੰਦਾ ਆਹੀ ਹੋਣਗੇ
ਇਹਦੇ
ਮੈਂ ਫੜੀ।
ਦਸ ਦੇ। ਕੀ ਸਟੈਂਡ? ਸਟੈਂਡ ਇੱਥੋਂ ਨਿਕਲ ਜਾਣਾ, ਸਟੈਂਡ ਨੂੰ ਤਾਂ ਪੰਜਾਹ ਬੰਦੇ ਚਾਹੀਦੇ।
ਹੈ ਏਦਾਂ ਰੱਖਾਂ ਮਾੜਾ ਜਿਹਾ।
ਮੈਂ ਮੇਰਾ ਲਾ ਮੋਰ ਥੱਕ ਗਈ।
ਹੋ- ਹੌਲੀ ਡਿੱਗਣਾ ਡਿੱਗਣਾ ਬੜੀ ਜ਼ੋਰ ਨਾਲ ਉਹਨੇ।
ਉਹ ਨਹੀਂ ਨਹੀਂ, ਉਹ ਨਹੀਂ ਡਿੱਗਣ ਦਿੰਦਾ ਯਾਰ, ਮੈਂ ਮੈਂ ਡਿੱਗਣ ਨਹੀਂ ਦੇਣਾ। ਐਡਾ ਕੱਚਾ ਕੂੜਾ ਨਹੀਂ ਹੈਗਾ ਮੈਂ ਮੈਂ ਐਡਾ ਕੱਚਾ ਕੂੜਾ ਨਹੀਂ ਹੈਗਾ।
ਨਹੀਂ ਵਾਹ, ਆਹ ਹੋਈ ਨਾ ਗੱਲ। ਆਹ ਆਂਦਾ ਭੈਣ ਭਰਾਵਾਂ ਦਾ ਪਿਆਰ ਵੇਖ ਲਾ। ਲੈ ਯਾਰ ਲੱਸੀ ਦਾ ਪੈਕਟ ਪੀ ਯਾਰ ਤੂੰ, ਅਮੁੱਲ ਵਾਲਿਆਂ ਦਾ ਵਧੀਆ ਗਰਮ ਪੈਕਟ ਪਿਆ ਪਿਆ ਗਰਮ ਹੋ ਗਿਆ ਵੇ।
ਕਿਹੜੀ ਇਹ ਲੂਣ ਵਾਲੀ ਮਿੱਠੀ ਹੈ?
ਇਹ ਹੁਣ ਪ- ਪਤਾ ਲੱਗੂ।
ਇਹ ਵਾਕਿਆ ਯਾਰ ਹੋ ਹੀ ਗਈ ਯਾਰ, ਗਰਮੀ ਹੋ ਗਈ।
ਇਹ ਜਿਹੜੀ ਹੁੰਦੀ ਆ ਉਹ ਉਹ ਜਿੱਦਾਂ ਕੀ ਆਂਦਾ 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 ਥੋੜਾ ਬੜਾ ਹੋਣੇ ਕੇ ਲਈ ਖਾ ਰਹਾ ਹੂੰ,
ਇੱਕੋ ਸ਼ਾਮਾਂ ਨੂੰ ਫੇਰ ਭੇਜਣੇ।
ਕਹਿੰਦਾ ਇਹ ਜਵਾਨ ਹੋਣੇ ਕੇ ਲਈ, ਸਿਹਤ ਬਣਾने ਕੇ ਲਈ।
ਜਵਾਨ ਹੋਣੇ ਕੇ ਬਾਅਦ।
ਹਾਂ ਬਾਬੂ।
ਲੈ ਆਓ।
ਕੋਈ ਗੱਲ ਨਹੀਂ।
ਖਿਚੜੀ ਆ, ਪਾਣੀ ਮੈਂ ਪੀ ਲਾਂ ਯਾਰ ਘੁੱਟ, ਬੜੀ ਤੇਜ਼ ਲੱਗੀ ਏ।
ਆਹੋ। ਉਹ ਖਾ ਲਈ ਉਹਦੇ ਹਾਲ
ਲਾ।
ਬਸ ਇੱਕ ਕਾਪੀ ਪੈਨ ਮੈਨੂੰ ਲਿਆਉਣਾ ਚਾਹੀਦਾ ਸੀ।
ਤੇ।
ਪਹਿਲਾਂ ਡੱਬੇ ਲਿਖੇ ਕਿਹਨੂੰ ਕਿਹਨੂੰ ਦੇਣੇ ਹੈ।
ਹੂੰ
ਮੇਰੇ ਵਿਆਹ ਤਾਂ ਨਹੀਂ ਜਿੱਦਾਂ ਡੱਬਾ ਵੰਡਿਆ ਬੜਾ, ਮੁੜ ਕੇ ਵੜਿਆ ਕੋਈ ਵੀ ਨਹੀਂ।
ਬੜਾ ਡੱਬਾ ਵੰਡਿਆ ਨਾ ਉੱਥੇ ਵੀ। ਸਹੀ ਗੱਲ, ਬਹੁਤ ਉਹਨਾਂ ਉਹਨਾਂ ਡੱਬਿਆਂ ਤੇ ਖਰਚਾ ਨਹੀਂ ਕੀਤਾ ਜਿੰਨਾ
ਬਾਰੀਆਂ ਲੈ ਗਈਆਂ ਹਿਸਾਬ ਲਾ ਲਾ ਆਲਟੋ ਦੀਆਂ, ਬੰਦਾ ਨਹੀਂ ਉੱਥੇ ਪਹੁੰਚਿਆ।
ਹਾਂ, ਬੰਦਾ ਨਹੀਂ ਪਹੁੰਚਿਆ ਕੋਈ।
ਮਾਸੀ ਕੋਈ ਦਿਓ ਕੋਈ ਆਪਣਾ ਮੇਰੇ ਰਿਸ਼ਤੇਦਾਰਾਂ ਨੂੰ ਵੀ ਬਿਆਨ ਕੋਈ ਦਿਓ ਕੋਈ ਜ਼ਬਰਦਸਤ ਜਿਹਾ।
ਹਾਂਜੀ, ਤੁਸੀਂ ਰਾਇ ਦੇ ਦਿਓ ਕੋਈ, ਕਿਉਂ ਰਿਸ਼ਤੇਦਾਰ ਕਿਉਂ ਨਹੀਂ ਆਏ, ਕਿਉਂ ਨਹੀਂ ਪਹੁੰਚਿਆ ਰਿਸ਼ਤੇਦਾਰ ਕੋਈ ਵਿਆਹ ਇਹਦੇ ਤੇ?
ਹਾਂਜੀ,
ਗਰਮੀ ਬੜੀ ਨਾ ਅਸਲ 'ਚ, ਤਲਖੀ ਹੁੰਦੀ ਸਾਰੇ।
ਕਿਉਂ ਦੇਤਾ ਨੀ ਬਿਆਨ ਮਾਸੀ? ਵਧੀਆ ਤਲਖੀ ਹੁੰਦੀ, ਸਹੀ ਗੱਲ।
ਹੈ ਕਿ ਹੈ ਕਿ ਨਹੀਂ ਗਰਮੀ? ਗਰਮੀ ਬਹੁਤ।
ਮੇਰੇ ਅੱਜ ਗੋਡੇ ਬੜੇ ਦੁਖਣ ਡਏ, ਸੱਚੀ।
ਲੈ ਮੰਮੀ ਨੂੰ ਨਾ ਲੈ ਲਈਏ ਪਹਿਲਾਂ ਪੰਸਾਰੀ ਵਾਲੇ ਨੂੰ, ਗੋਡੇ ਦਵਾਈ ਲੈ ਆਈਏ।
ਹੂੰ
ਅੱਜ ਬੜੇ ਦੁਖਣ ਡਏ, ਮੈਂ ਕਿਹਾ ਵੇਖਨੀ ਆ ਕੋਈ ਗੋਲੀ
ਦਵਾਈ ਤੁਹਾਡੇ ਵਾਲੀ ਮੰਮੀ ਕਿੱਥੇ ਜਿਹੜੀ ਉਹ ਲੈ ਕੇ ਆਈ?
ਭਿਉਣ ਵਾਲੀ।
ਨਹੀਂ ਨਹੀਂ ਨਹੀਂ, ਦੂਜੀ ਜਿਹੜੀ ਤੁਸੀਂ
ਉਹ ਭਿਉਂ ਕੇ ਪੀਤੀ ਸਵੇਰੇ ਮੰਮੀ ਕਿ ਨਹੀਂ?
ਨਹੀਂ ਗੁੜ।
ਦੋਵੇਂ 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 ਮਾਵਾਂ ਦਵਾਈਆਂ ਡੀਆਂ ਖਾਣ ਵਾ ਭੇਣ ਵਾਲੀਆਂ।
ਨਹੀਂ, ਮੈਨੂੰ ਕਹਿੰਦੇ ਦਵਾਈ ਤੇਰੀ ਆ ਕਿ ਭੈਣ ਜੀ ਦੀ ਆ?
ਫੋਨ ਕੀਤਾ, ਮੈਂ ਕਿਹਾ ਮੈਂ ਕਿਹਾ
ਮੈਂ ਕਿਹਾ ਨਹੀਂ, ਭੈਣ ਜੀ ਦੀ ਆ।
ਆਹੋ ਤੁਸੀਂ ਤੁਸੀਂ ਕਿਹਾ ਸੀ ਨਾ।
ਛੇ ਵਜੇ ਮੈਂ ਫੋਨ ਕਰਤਾ ਸੀ, ਮੈਂ ਜਦੋਂ ਉੱਠਿਆ ਮੈਂ ਕਿਹਾ ਉਹ ਚੱਲ।
ਉਹ ਰਾਤੀ ਰਾਤੀ ਕਹਿੰਦਾ ਹਾਸਾ ਹੀ ਪੈ ਗਿਆ, ਪਤਾ ਕੀ ਹੈ, ਡੈਡੀ ਭਰਾਵਾ ਫੋਨ ਕਰਨ ਡਿਆ, ਉਹ ਯਾਰ ਆਏ ਨੀ ਤੁਸੀਂ ਯਾਰ ਕੀ ਕਰਨ ਦੇ, ਚਾਬੀ ਮੈਂ ਉਹਨੂੰ ਦੇ ਕੇ ਜਾਓ ਛੇਤੀ। ਮੈਂ ਕਿਹਾ ਡੈਡੀ ਜੀ ਤੁਸੀਂ ਪੁਲਿਸ ਲੈਣ ਆ ਜਾਓ ਵੀ।
ਹੂੰ
ਡੈਡੀ ਪੁਲਿਸ ਲੈਣ ਆਇਆ ਤੇ ਭਰਾਵਾ ਮੈਂ ਚਾਬੀ ਤੁਹਾਡੇ ਵਾਲੀ ਤੇ ਦੇਤੀ, ਆਪਣੇ ਘਰ ਦੀ ਉਹਦੇ ਕੋਲ ਲਈ ਨੀ ਚਾਬੀ। ਚਲ ਗਿਆ ਉਹ, ਮੁੜ ਕੇ ਫੇਰ ਆਇਆ ਵਾਪਸ।
ਹੂੰ
ਮਰ ਗਿਆ ਉੱਥੇ, ਗੱਡੀ ਭਜਾ ਲਈ ਸੀ ਮਾਸਾ ਹੌਲੀ ਜਾਂਦਾ ਬਾਜਾਂ ਦਿੰਦਾ, ਮੈਂ ਮਰ ਗਿਆ ਉੱਥੇ ਤੈਨੂੰ ਹੈਂ ਗੋਲੀ ਵੱਜੇ ਤੈਨੂੰ ਹੈਂ। ਮੈਂ ਕਿਹਾ ਮੈਂ ਦੁੱਧ ਲੈਣ ਉਹਦੇ ਗਿਆ, ਫੇਰ ਭਰਾ ਮੈਨੂੰ ਚਾਬੀ ਉੱਥੇ ਦੇ ਕੇ ਗਾਲਾਂ ਕੱਢਣ ਡਿਆ, ਨਾਲੇ ਬੜਾ ਖਿਜਿਆ ਸੀ।
ਚਲੋ ਕੋਈ ਨਹੀਂ, ਇੱਦਾਂ ਹੀ
ਰਾਤੀ ਬੜਾ ਹਾਸਾ ਪਿਆ, ਕਹਿੰਦਾ ਕਹਿੰਦਾ ਡੈਡੀ ਮੈਂ ਨਾ ਕੋਲੋਂ ਹਾਸਾ ਪਾਉਣ ਡਿਆ, ਮੈਂ ਆਇਆ ਪਿਆ, ਮੈਂ ਬੰਦੇ ਨਾ ਪੈ ਜਾਣ ਕਿਤੇ ਅੱਧੀ ਰਾਤ ਗਿਆਰਾਂ ਗਿਆਰਾਂ ਵਜੇ ਨਾ ਜਾਂਦਾ।
ਚਲੋ ਕੋਈ ਗੱਲ ਨਹੀਂ, ਮਾਂ ਪਿਓ ਦੀਆਂ ਗਾਲਾਂ ਤੇ ਪਿਓ ਦੀਆਂ ਗਾਲਾਂ। ਇਹ ਆ ਵੀ ਸ਼ਾਸਤਰੀ ਨਗਰ ਉਧਰੋਂ ਆਉਣਾ ਸਾਡਾ ਔਖਾ ਹੋਇਆ ਪਿਆ
ਹੂੰ
ਉਹ ਨਹੀਂ ਨਹੀਂ ਉਹ ਟੈਨਸ਼ਨ ਨਾ ਪਾਓ ਇਹ।
ਹਨਾ।
ਕਵਰ ਪਾ ਕੇ ਲਿਆ ਫੋਨ ਨੂੰ ਤੇ ਆਹ ਮੋਤੀ ਜਿਹੇ ਕੱਢ ਤੇ ਵਿਖਾ ਓਏ।
ਉਹ ਇਹ ਨਹੀਂ ਸਹੀ ਹੈਗੀ ਭਾਜੀ, ਐਵੇਂ
ਨੰਬਰ ਉਹੀ ਹੈ ਨਾ ਭੈਣ ਜੀ ਦਾ?
ਲੈਂਸ ਹਾਂਜੀ, ਲੈ ਹਾਂਜੀ ਉਹੀ ਆ ਲੈਂਸ ਬੜੇ ਵਧੀਆ ਆਪਣਾ, ਅਸੀਂ ਫੋਨ ਆਪਣੇ ਨੂੰ ਲਾਵਾਂਗੇ।
ਹੈਂ?
ਇਹ ਚ ਲੱਗਣੇ ਨਹੀਂ ਮੇਰੇ ਹਿਸਾਬ ਲੱਗਣਗੇ
ਕਿ ਕਿੱਡੇ ਵਧੀਆ ਲੈਂਸ ਹੋਵੇ ਸਾਰੇ ਲਾ ਤੇ ਯਾਰ।
ਲਾ ਦੇ ਯਾਰ ਐਵੇਂ ਯਾਰ। ਇੱਥੇ
ਹੂੰ ਠੀਕ ਹੈਗਾ। ਇਹ ਫੋਨ ਆ ਗਿਆ ਇੰਪੋਰਟੈਂਟ ਕੋਈ ਕੀ ਗੱਲ ਕਰਾਉਣ ਦੇ ਕਿ ਤੂੰ
ਵੋਟਾਂ ਬਾਰੇ ਵੋਟਾਂ ਬਾਰੇ ਆਇਆ, ਕਹਿੰਦੇ ਸਵੇਰੇ ਵੋਟ ਪਾਉਣ ਆਇਓ।
ਵੋਟ ਪਾਤੀ ਤੇ ਮੇਰਾ ਕੰਮ ਕਰਾ ਦੇ ਉਹਨੂੰ ਕਹਿ ਕੇ, ਹੁਣ ਕਹਿੰਦਾ ਹੁਣ ਮੇਰਾ ਬਲੌਗ ਚ ਉਹਦਾ ਨਾਮ ਨਹੀਂ ਲੈ ਸਕਦਾ ਬੰਦੇ ਦਾ।
ਲੈ ਕਹੋ ਉਹ ਕਿੱਦਣ ਕਹੋ, ਕਿੱਦਣ ਕਹੋ, ਹੋ ਜੂ ਹੋ ਜੂ ਗੱਲ, ਹੋ ਜੂ ਹੋ ਜੂ ਹੋ ਜੂ ਹੋ ਜੂ।
ਹੈਂ
ਕਵਰ ਚੰਗਾ ਮੇਰੇ ਵੀਰ, ਕਵਰ ਚੰਗਾ ਫਸਟ ਕਲਾਸ ਆ।
ਡੇਢ ਵੱਜ ਗਏ।
ਮੈਂ ਆਪ ਹੀ ਪੱਤਰੀ ਦਾ ਬਣਾ ਕੇ ਲਵਾਇਆ ਵਿੱਚ।
ਵਧੀਆ ਵਿਖਾ ਯਾਰ ਇੱਕ ਵਿਖਾ ਯਾਰ ਇੱਕ ਮਿੰਟ, ਵਧੀਆ ਵਾ ਨਾ।
ਬਿਲਡਿੰਗ ਬੁਲਡਿੰਗਾਂ ਵੇ ਕਿੰਨੀਆਂ ਬਣੀਆਂ ਵਿੱਚ,
ਕਿੰਨੇ ਦਾ ਵਿਆਹ ਹੈ? ਚੰਗੀ ਆਈਟਮ ਹੈ।
ਦੋ ਸੌ ਦੇ ਉੱਤੇ ਹੀ ਆ।
ਹੂੰ।
ਚੰਗਾ ਕਵਰ ਵਧੀਆ ਬਣਾ।
ਦੋ ਸੌ ਰੁਪਏ ਦਾ ਪਿਆ ਭਾਜੀ, ਸੌ ਰੁਪਏ ਦਾ ਆਹ ਗਾਰਡ ਪਵਾ ਲਿਆਂਦਾ ਮੈਂ, ਗੁੜੀਆਂ ਨੇ ਤੋੜਤਾ ਸੀ।
ਆਨਲਾਈਨ ਕਵਰ ਚੰਗੇ ਦੇ ਨਾ ਮਿਲਦੇ, ਹੋਰ ਤਰ੍ਹਾਂ ਮਿਲਦੇ ਨੇ।
ਹਾਂਜੀ ਹਾਂਜੀ। ਮਾਲਾ ਨੇ ਕਿੰਨੇ ਖਿਲਾਰ ਦੇਣੇ ਸਾਡੇ ਕੋਲ ਕਿ ਜਾ ਉੱਥੋਂ ਵੇਖਣੇ ਕਿ ਜਾ ਆਨਲਾਈਨ ਹੋਣੇ
ਵਿਆਹ ਗਲਾਸ ਜਿਹਾ ਕਿੰਨੇ ਦਾ ਮਹਿੰਗਾ?
ਹੂੰ।
ਸੌ ਰੁਪਏ ਦਾ, ਪੰਜਾਹ ਦਾ ਵੀ ਪੈ ਜਾਂਦਾ ਵਾ, ਤੁਹਾਡੇ ਮੋਬਾਈਲ ਤੇ ਪੰਜਾਹ ਵਾਲਾ ਵੀ ਪੈ ਜਾਣਾ ਵਾ।
ਹਾਂ, ਮੇਰੇ ਮੋਬਾਈਲ ਨੂੰ
ਮੈਂ ਵੀ ਪਾਇਆ ਸੀ ਯਾਰ, ਮੇਰਾ ਟੁੱਟ ਗਿਆ ਫੋਨ, ਫਿਰ ਉਸੇ ਵੇਲੇ ਟੁੱਟ ਗਿਆ ਇਹਨੂੰ।
ਕਿਹੜੇ ਕਿਹੜੇ ਤੁਸੀਂ ਫਿਰ ਉਹ ਗੱਲ ਵੀ
ਠੀਕ ਆ ਦੋਸਤੋ, ਫਿਰ ਮੈਂ ਚੱਲਿਆ ਹੁਣ ਵਾਪਸ, ਚੱਲੀਏ ਫਿਰ ਆਪਣੇ।
ਚੰਗੀ ਦਵਾਈ ਚੁੱਕਦੀ, ਬੱਲੇ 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 ਬੱਲੇ।
ਚਲੋ ਕੋਈ ਗੱਲ ਨਹੀਂ, ਦਵਾਈਆਂ ਖਾਣੀਆਂ ਪੈਂਦੀਆਂ।
ਕਿਉਂ
ਇੱਧਰ ਮਾਤਾ ਇੱਕ
ਇਹ ਤਾਂ ਮਾਤਾ ਮੇਰੀ ਕਹਿੰਦੀ ਕਹਿੰਦੀ ਦਵਾਈ ਕਰਾ ਕੇ ਲਿਆ ਦੇ।
ਇੱਕ ਮਾਤਾ ਇੱਧਰ ਲੰਮੇ ਪੈ ਗਈ ਹੈ। ਚਲੋ ਗਰਮੀ ਬੜੀ ਹੈ ਤੇ।
ਕੀ ਗੱਲ ਹੋਈ, ਕੌੜੀ ਲੱਗੀ ਹੈ? ਕੌੜੀ ਲੱਗੀ ਹੈ।
ਸਾਰੇ ਜੀ।
ਪਾ ਪਾਣੀ ਦੇਵਾਂ? ਕਿਉਂ ਤੁਹਾਡਾ ਭਲਾ ਜੀ।
ਫਿਰ ਦੱਸ ਦੇ ਕੀ ਖਾਣਾ ਮੰਮੀ? ਹੈਂ? ਨਹੀਂ, ਤੂੰ ਖਾਣਾ ਕੁਛ?
ਮੈਂ ਨੀ ਕੁਝ ਵੀ ਖਾਣਾ, ਲਿਮਕਾ ਮੈਂ ਫਰਿੱਜ ਚ ਲਵਾ ਲਈ ਯਾਰ।
ਕਹਿੰਦਾ ਤੂੰ ਖਾਣਾ ਕੁਛ? ਕੀ ਖਾਣਾ ਹੈਂ?
ਨਿਊਟਰੀ ਕੁਲਚਾ।
ਲੈ
ਨਿਊਟਰੀ ਕੁਲਚਾ, ਉਹ ਇਹਨੂੰ ਵੀਡੀਓ ਵਿਖਾ ਨਿਊਟਰੀ ਕੁਲਚੇ ਵਾਲੀ, ਉਹ ਜਿਹੜੀ ਅੰਮ੍ਰਿਤਸਰੋਂ ਕਹਿੰਦਾ ਮੈਂ ਤੂੰ ਸਾਹਿਬ ਵਾਲੇ ਬਾਜ਼ਾਰ ਚ ਨਿਊਟਰੀ ਕੁਲਚੇ ਖਾਦੇ, ਵੇਖੀ ਨਾ ਵੀਡੀਓ?
ਨਹੀਂ, ਮੈਂ ਨਹੀਂ ਵੇਖੀ।
ਉਹ ਬੜੀ ਹਾਸੇ ਵਾਲੀ ਵੀਡੀਓ।
ਅੱਛਾ।
ਕਹਿੰਦਾ ਮੇਰਾ ਪੇਟ ਖਰਾਬ ਹੋ ਗਿਆ ਨਿਊਟਰੀ ਕੁਲਚੇ ਖਾ ਕੇ। ਕਹਿੰਦਾ ਤੂੰ ਸਾਹਿਬ ਵਾਲੇ ਬਾਜ਼ਾਰ ਲਾਗੋਂ ਖਾਦੇ। ਕਹਿੰਦਾ ਮੈਂ ਅਪੀਲ ਕਰਦਾ ਮਸਾਲੇ ਮਸੂਲੇ ਥੋੜੇ ਘੱਟ ਪਾਇਆ ਕਰੋ, ਏਦਾਂ ਕਹਿੰਦਾ। ਕਹਿੰਦਾ
ਮਸਾਲੇ ਘੱਟ ਖਾਣੇ ਆ ਜੀ, ਪਾਣੀ ਧਾਣੀ ਪੀਓ ਬਸ, ਜੂਸ ਜਾਸ ਪੀਓ।
ਹੋਰ ਇਹ ਮਾਂ ਦਾ ਨਾ ਨੁਕਸਾਨ ਵੀ ਕਰਤਾ ਯਾਰ, ਜੀ ਲਾਤੀਆਂ ਵਾਸ਼ਲਾਂ ਜੀ।
ਠੀਕ ਆ ਫਿਰ ਮੈਂ ਚੱਲਿਆ ਹੁਣ ਦੂਜੇ ਹਸਪੀਟਲ।
ਓਕੇ, ਗੱਡੀ ਇੱਧਰ ਲਾ ਲੈਣੀ ਚਾਹੀਦੀ ਤੁਹਾਨੂੰ ਥੋੜੀ ਜਿਹੀ, ਪਤਾ ਕਿਉਂ?
ਹੂੰ।
ਥੋੜਾ ਜਿਹਾ ਹੋ ਜਾਣਾ ਸੀ
ਕੀ ਹੋ ਜਾਣਾ ਛਾਵੇਂ?
ਭਰਮ ਭਾਜਾ ਪੈ ਜਾਣਾ ਛਾਂ ਦਾ, ਇਦਾਂ ਦੇ ਸੀ ਕਿ ਬਹੁਤ ਜ਼ਿਆਦਾ ਅੰਦਰ ਬੈਠਾ ਨਹੀਂ ਜਾਂਦਾ ਤੇ।
ਨਹੀਂ ਕੋਈ ਗੱਲ ਨਹੀਂ।
ਮੈਂ ਲੱਡੂ ਲਵਾਂ ਥੋੜੇ ਜਿਹੇ ਖਾਵਾਂ।
ਹੁਣ ਸ਼ਾਮ ਨੂੰ ਆਏਗਾ ਤੂੰ ਇੱਧਰ ਨੂੰ ਕਿ ਉੱਧਰ ਆਉਣਾ?
ਪ੍ਰਸ਼ਾਦਾ ਲੈ ਕੇ ਆਉਣਾ, ਮੈਨੂੰ ਦੱਸ ਦਿਓ ਜੇ ਉੱਧਰ ਆਉਣਾ ਉਹ ਉੱਧਰ ਆ ਜਾਊ, ਇੱਧਰ ਆਉਣਾ ਉਹ ਪਹਿਲਾਂ ਇੱਧਰ ਆ ਜਾਊਂਗਾ।
ਇੱਧਰ ਆ ਖਾ ਲਾਂਗੇ ਬਹਿ ਕੇ।
ਥੋੜਾ ਲੇਟ ਹੀ ਲੈ ਕੇ ਆਉਂਗਾ, ਭਲਾ ਕਿਉਂ? ਕਿਉਂਕਿ ਤੁਸੀਂ ਉੱਧਰੋਂ ਫ੍ਰੀ ਹੋ ਜਾਓਗੇ ਨਾ ਪਹਿਲਾਂ, ਡਾਕਟਰ ਆਉਂਦਾ ਅੱਠ ਵਜੇ, ਮੈਂ ਫਿਰ ਲਿਆਉਂਗਾ ਤੁਹਾਡੇ ਕੋਲੋਂ ਸਾਢੇ ਅੱਠ ਤੋਂ ਬਾਅਦ ਹੀ ਆਉਂਗਾ, ਨੌ ਵਜੇ ਆਉਂਗਾ।
ਸਾਢੇ ਸਾਢੇ ਅੱਠ ਤੋਂ ਬਾਅਦ ਹੀ ਲਿਆਵੀਂ। ਤੇ ਜੇ ਕਿਸੇ ਨੇ ਵੇਖਣਾ ਹੋਊਗਾ ਬੇਬੀ ਨੂੰ ਤੇ ਆ ਜਾਓ ਅੱਠ ਸਾਢੇ ਅੱਠ ਤੋਂ ਪਹਿਲਾਂ।
ਕੋਈ ਗੱਲ ਨਹੀਂ, ਵੇਖਣਾ ਆਪਣਾ ਜਾਂ ਸੰਦੀਪ ਵਾ, ਉਹ ਉਹ ਜ਼ਿਆਦਾ ਤੁਹਾਨੂੰ ਪਤਾ ਆਪਾਂ ਦੇ ਬਾਅਦ ਚ ਵੇਖ ਲਾਂ, ਕੋਈ ਗੱਲ ਨਹੀਂ ਐਵੇਂ।
ਆਹੋ, ਇਹ ਇੱਧਰੋਂ ਵੇਖ ਲਈ ਜੇ ਕਿਸੇ ਨੂੰ ਲਿਆਉਣਾ ਹੋਊ ਨਾਲ ਦੇ, ਨਹੀਂ ਤੇ ਬਾਕੀ ਦੇ।
ਮੰਮੀ ਹੋਣਾ ਨੂੰ ਜ਼ਿਆਦਾ ਹੁੰਦਾ, ਮਾਸੀ ਨੂੰ ਲੈ ਜਾਇਓ ਨਾ, ਉਹ ਮੈਂ ਮਾਸੀ ਨੂੰ ਲਈ ਆਊਂ ਫਿਰ, ਹੋਰ ਕੀ।
ਹੂੰ। ਚਲੋ ਠੀਕ ਆ ਫਿਰ
ਚਲੋ ਠੀਕ ਆ ਫਿਰ। ਆਹ ਲੀਕ ਵਾਕਿਆ ਉਹ ਜ਼ਹਿਰੀਲੀ ਜੀ ਪਈ ਭੈਣ ਹਨਾ,
ਚੱਲੀਏ। ਹੂੰ, ਲੀਕ ਜ਼ਿਆਦਾ ਪੈ ਗਈ ਵੱਡੀ।
ਲੀਕ ਵਾਵਾ ਹੀ ਆ।
ਹੂੰ। ਕੋਈ ਨਹੀਂ।
ਚੱਲ ਕੋਈ ਨਹੀਂ, ਮਹਾਰਾਜ ਮਿਹਰ ਰੱਖੇਗਾ, ਲੀਕਾਂ ਲੂਕਾਂ ਜ਼ਿੰਦਗੀ 'ਚ ਨਿਕਲਦੀਆਂ ਰਹਿਣਗੀਆਂ, ਪੈਂਦੀਆਂ ਰਹਿਣਗੀਆਂ ਕਿ ਨਹੀਂ ਵੀ।
ਮੈਂ ਮੈਂ ਚੱਲਿਆ ਦੂਜੇ ਹਸਪੀਟਲ, ਮਿਲਦੇ ਫਿਰ ਜਾ ਕੇ ਉੱਥੇ। ਲਓ ਜੀ ਪਹੁੰਚ ਗਏ ਆਪਾਂ ਹਸਪੀਟਲ, ਗੱਡੀ ਕਰੀਏ ਬੰਦ। ਫੋਨ ਹੋ ਗਿਆ ਡੈਡ, ਮੈਂ ਕਿਹਾ ਚਾਰਜ ਕਰ ਲਈਏ। ਲੈ ਵੀ ਆਪਾਂ ਚੱਲ ਪਏ ਹਾਂ ਚਾਹ ਪੀਣ, ਲੱਭਦੇ ਲੱਭਦੇ ਆ ਕਾਫੀ ਦੂਰ ਆ ਗਏ, ਦੋ ਤਿੰਨ ਕਿਲੋਮੀਟਰ।
ਅਭੀ ਗਏ ਸਾਨੂੰ ਨਾਲ ਸਮੋਸੇ। ਬਹਿ ਜਾਓ ਯਾਰ ਇੱਥੇ, ਬਹਿ ਜੀ ਇੱਥੇ। ਲੈ ਵੀ ਭੁੱਖ ਲੱਗੀ ਸੀ, ਚਾਹ ਪਾਣੀ ਪੀ ਲਿਆ, ਚੱਲ ਪਏ ਹੁਣ ਇੱਥੋਂ। ਦੋ ਕਿਲੋਮੀਟਰ ਹਟਵਾਂ ਵਾਂ ਹਸਪੀਟਲ ਤੋਂ। ਸਵੇਰ ਦਾ ਖਾਧਾ ਨਹੀਂ ਕੋਈ, ਮੈਂ ਕਿਹਾ ਚਲੋ ਛਕ ਲੈਂਦੇ ਚਾਹ ਚੂਹ ਵਗੈਰਾ। ਇੱਕ ਅੱਧਾ ਸਮੋਸਾ ਖਾ ਲਿਆ ਨਾਲ, ਤੁਰ ਪਏ ਆ ਫਿਰ। ਹੁਸਨ ਆਇਆ ਅੱਜ ਹੈ ਬੜੇ ਦਿਨਾਂ ਬਾਅਦ। ਕਰੇਂਗ ਨੂੰ ਸਿੱਖਾਂ
ਸਭ ਕੁਝ ਸਿੱਖ ਲਿਆ।
ਚੱਲੇ ਹੁਣ ਘਰ ਵਾਪਸ। ਉਧਰ ਘਰ ਕਹਿਣ ਡਿਆ ਹਸਪੀਟਲ, ਕਿਰਨ ਵਾਲੇ ਹਸਪੀਟਲ ਚੱਲੇ ਆ ਤੇ ਉੱਥੇ ਹੁਣ ਰੋਟੀ ਰਾਟੀ ਮੈਂ ਕਿਹਾ ਖਾਈਏ, ਟਾਈਮ ਬੜਾ ਹੋ ਗਿਆ। ਦੀਪ ਆਇਆ ਮੈਂ ਆਪਣੀ ਵੱਲ ਲੈ ਚੱਲਿਆ, ਮੈਂ ਫਿਰ ਆਉਣਾ ਇੱਥੇ। ਬੈਠੋ ਬੈਠੋ,
ਆਹੇ।
ਕੀ ਦੱਸਾਂ ਤੈਨੂੰ ਬੜੀ। ਚੱਲ ਆ ਜਾਓ ਫਿਰ ਉੱਥੇ ਠੰਡਾ ਠੰਡਾ ਪਿਆਉਂਦੇ ਫਿਰ ਤੁਹਾਨੂੰ।
ਠੰਡਾ ਠੰਡਾ ਪਿਆ ਹਲੇ ਯਾਰ।
ਚੱਲੀਏ ਘਰ, ਘਰ ਕਹਿੰਦੇ ਹਸਪੀਟਲ ਚੱਲੀਏ, ਫਿਰ ਮਿਲਦੇ ਤੁਹਾਨੂੰ ਹਸਪੀਟਲ ਜਾ ਕੇ। ਬਾਕੀ ਮਹਾਰਾਜ ਠੀਕ ਰੱਖੇ, ਸਭ ਕੁਝ ਠੀਕ ਠਾਕ ਆ। ਤੇ ਹੁਣੇ ਆਪਾਂ ਆਏ ਸੀ, ਡਾਕਟਰ ਸਾਹਿਬ ਹੁਣੇ ਆਇਆ, ਅੱਜ ਨੌ ਵੀ ਵੱਜ ਗਏ ਡਾਕਟਰ ਸਾਹਿਬ ਨੂੰ, ਨੌ ਵੱਜ ਗਏ ਆ। ਤੇ ਉਹਦੇ ਚੱਕਰ 'ਚ ਫਿਰ ਥੋੜ੍ਹਾ ਲੇਟ ਹੋ ਗਏ ਆਪਾਂ। ਤੇ ਉਹ ਕਹਿੰਦੇ ਕਿ ਮੈਂ ਬੱਚਾ ਠੀਕ ਆ, ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਆ। ਤੇ ਬਾਕੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ, ਸਭ ਕੁਝ ਠੀਕ ਠਾਕ ਰੱਖੇ। ਤੇ ਹੁਣ ਫਿਰ ਹੋਈਏ ਉੱਧਰੋਂ, ਨਾਲੇ ਕਿਰਨ ਨੂੰ ਥੋੜ੍ਹਾ ਜਿਹਾ ਹੌਸਲਾ ਜਿਹਾ ਦੇ ਆਈਏ, ਉਹ ਵੀ ਵਿਚਾਰੀ ਇੱਦਾਂ ਹੀ ਪਰੇਸ਼ਾਨ ਜਿਹੀ ਹੁੰਦੀ ਰਹਿੰਦੀ ਆ। ਮਿਲਦੇ ਉੱਥੇ ਜਾ ਕੇ ਤੁਹਾਨੂੰ, ਠੀਕ ਜੇ। ਲੈ ਵੀ ਸੰਗਤ ਭੁੰਜੇ ਬੈਠੀ, ਮਾਝਾ ਲੈਂਦਾ ਸੀ ਇੱਕ, ਬਸ ਵਰਤਾ ਵਰਤਾ ਤਾ ਹੁਣ ਬਸ।
ਬਸ ਟੇਸਟੀ ਹੈ। ਬਸ ਪੌੜੀ ਇਹਨੇ ਗਵਾਤੀ ਆ, ਪੌੜੀ ਤੇ ਕਹੀ ਦਾ ਦਸਤਾ ਤੋੜਤਾ ਇਹਨੇ।
ਹੈਂ ਪੌੜੀ ਭਰਾਵਾ ਲਿਆ ਦੀ। ਨਹੀਂ
ਆਂਦਾ ਰੋਜ਼ ਹੀ ਕਹਿ ਦਿੰਦਾ ਵੀ ਕਹੀ ਦਾ ਦਸਤਾ ਤੋੜਤਾ। ਮੈਂ ਯਾਰ ਰਹਿੰਦੀ ਦੁਨੀਆ ਤੱਕ ਕਹਿਣਾ ਹੁਣ। ਮੈਂ ਤੂੰ ਚਿੰਤਾ ਨਾ ਕਰ।
ਨਹੀਂ ਨਹੀਂ ਤੈਨੂੰ ਦਸਤਾ ਲਿਆ ਦੇ, ਨਹੀਂ ਤੈਨੂੰ ਕਹੀ ਲਿਆ ਦੇ।
ਨਹੀਂ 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 ਨਹੀਂ, ਰਹਿੰਦੀ ਦੁਨੀਆ ਤੱਕ ਉਹਨੇ ਕਹੀ ਜਾਣਾ ਦ- ਦਸਤਾ ਤੋੜਤਾ ਤੂੰ।
ਮੈਂ ਸੁਣਿਆ ਟੀ ਪਾਪੇ ਦੀਆਂ ਟੀਨਾਂ ਵੀ ਸਾਰੀਆਂ ਟੁੱਟ ਗਈਆਂ ਵਾਣਾ।
ਆ- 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 ਉਹਨੇ ਪਤਾ ਕੀ ਕਹਿਣਾ, ਇੱਕ ਤੂੰ ਤੋੜਦੀ, ਬਾਕੀ ਬਾਕੀ ਲਾਗੇ ਕਹੀਂ ਜਾ ਕੇ ਆਖੀ ਆਖੀ ਪਾਪਾ ਉਹ ਇੱਕ ਟੀਮ ਮੈਨੂੰ ਦੇ ਦਿੰਦਾ, ਏਦਾਂ ਤੇ ਤੋੜ ਤੋੜਾ ਹੀ ਲਈਆਂ।
ਨਹੀਂ ਜਾ ਜਾ ਕੇ ਮਾੜਾ ਜਿਹਾ ਲਾਗੇ ਕਮੀ ਨਾ ਤੇ ਹੁਣ ਬਾਬਾ ਟੀਨਾ ਟੁੱਟ ਗਈਆਂ।
ਕਹੀਂ ਕਹੀਂ ਮਾੜਾ ਜਿਹਾ ਉਹਨੇ ਕਹਿਣਾ।
ਆ ਮੇਰਾ ਸੰਗ ਸੁੱਕਦਾ ਹੀ ਯਾਰ ਟੀਨਾਂ ਸੁੱਟ ਸੁੱਟ ਕੇ।
ਦਵਾਂਗੇ ਰੇ।
ਹੂੰ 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 ਉਹਨੇ ਕੀਤਾ ਹੁਣ
ਲੈ
ਦੁੱਧ ਮੈਂ ਵੇਖਣ
ਸਬਜ਼ੀ ਸਵਾਦ ਬਣੀ,
ਫੋਨ ਮੇਰਾ ਬਹੁਤ ਵਧੀਆ ਗੱਲ ਕੀਤੀ ਵੀ ਆ
ਨਹੀਂ।
ਬਹੁਤ ਵਧੀਆ।
ਠੀਕ ਵਾ, ਬਹੁਤ ਵਧੀਆ।
ਮੈਂ ਕਹਿੰਦਾ ਇੰਨੀ ਰੀਝ ਨਾਲ ਗੱਲ ਕੀਤੀ, ਕੋਈ ਗੱਲ ਨਹੀਂ ਕਰਨ ਵਾਲੀ। ਕੀ ਕਰਨਗੇ, ਕੀ ਕਰਨਗੇ ਅਸੀਂ? ਆਪਣਾ ਹੋ ਜਾ ਇੱਕ ਮਿੰਟ।
ਕੀ ਕਰਨ ਡਿਆ? ਸਾਂਗਾ ਲਾਉਣਾ ਕਿਰਨ ਹਸਾਉਣ ਡਿਆ ਨਾ ਦੀਪ।
ਆਏ ਬਹਿਣ ਦੇ ਨੀ ਤੈਨੂੰ ਪਤਾ।
ਸਵੇਰੇ ਮਿਲ ਜਾਣੀ ਛੁੱਟੀ, ਪਤਾ ਤੈਨੂੰ?
ਡੈਡੀ ਡੈਡੀ ਨੇ ਵੀ ਹੁਣ ਦੱਸਿਆ ਮਾੜਾ ਜਿਹਾ, ਉਹ ਡੈਡੀ ਕਹਿੰਦਾ ਕਿ ਬਾਰਾਂ ਕੁ ਵਜੇ ਤੱਕ ਮਿਲ ਜਾਣੀ
ਆਹੋ,
BABY ਨੂੰ ਛੁੱਟੀ ਮਿਲ ਜਾਣੀ ਬਸ ਹੁਣ ਤੱਕ,
ਸਵੇਰੇ ਬਾਰਾਂ ਵਜੇ।
ਤੁਹਾਨੂੰ ਤੇ ਗੱਲਾਂ ਆਉਂਦੀਆਂ ਨਾ,
ਕੱਲ ਨੂੰ ਮਿਲੂਗੀ।
ਸਰਾਣਾ ਕਿੱਥੇ ਗਿਆ?
ਤੁਹਾਨੂੰ ਤੇ ਗੱਲਾਂ ਆਉਂਦੀਆਂ ਨਾ, ਕਿੱਦਾਂ ਕਰਦੀ।
ਕੱਲ ਕਹਿੰਦੇ ਮਿਲ ਜਾਣੀ ਛੁੱਟੀ, ਬਾਕੀ ਚਲੋ ਕੋਈ ਗੱਲ ਨਹੀਂ, ਦੇਖ ਲਾਂਗੇ। ਆਹ ਸਿਰ ਤੇ ਨਹੀਂ ਵੱਜਦੇ ਨਹੀਂ ਪੱਕੇ, ਗੰਢ ਨਹੀਂ ਵੱਜਦੀ ਮਗਰ ਇਹਦੇ ਸਕਾਫ ਨੂੰ।
ਸਕਾਰਫ ਸਗੋਂ ਲਿਆਉਣਾ ਚਾਹੀਦਾ ਇੱਕ ਨਾ, ਆ ਜਿਹਦਾ ਚੁੰਨੀ ਸਿਰ ਤੋਂ ਲੱਥ ਜਾਂਦੀ ਸੀ ਨਾ ਘੜੀ।
ਹਾਂ, ਉਹਨਾਂ ਦਾ ਸਕਾਫ ਵੀ ਹੈਗਾ, ਮੰਮੀ ਲੈ ਕੇ ਨਹੀਂ ਆਈ। ਮੈਂ ਉਹਨਾਂ ਦਾ ਸਕਾਫ ਬੰਨਣਾ ਮਾੜਾ ਜਿਹਾ
ਉਹਨਾਂ ਵਾਲਾ ਬੱਲੇ ਬੱਲੇ ਬੱਲੇ। ਸਿਰ ਤੇ ਸਿਰ ਚ
ਗਰਮੀ 'ਚ। ਉਹਨੇ ਵੀ ਆਉਣਾ, ਡਾਕਟਰ ਨੇ ਵੀ ਨਾਲ, ਡਾਕਟਰ ਵੀ ਆ ਰਿਹਾ, ਡਾਕਟਰ ਆ ਰਿਹਾ, ਡਾਕਟਰ ਵੀ ਆ ਰਿਹਾ ਵਾ ਨਾਲ।
ਡਾਕਟਰ ਨਹੀਂ ਕਰਨਾ ਇੱਥੇ ਆਣ ਕੇ। ਕਿਹੜਾ ਕਿਹੜਾ ਡਾਕਟਰ? ਡਾਕਟਰ ਸਿਮਰ ਆ, ਉਹ ਤੇ ਆਊਗਾ ਜੀ।
ਉਹ ਨੀ ਆਇਆ ਅਜੇ। ਅੱਜ ਉਹ ਫੋਨ ਆ ਗਿਆ ਡੈਡੀ ਕਹਿੰਦਾ ਉਹਦਾ।
ਬਸ ਠੀਕ ਆ।
ਲੈ ਮੈਂ ਚੱਲਿਆ ਫਿਰ, ਉਹਨੇ ਵੀਰ ਨੇ ਵੀ ਜਾਣਾ।
ਮੈਂ ਮੈਂ ਵੀ ਚੱ- ਮੈਂ ਵੀ ਜਾਣਾ ਵਾ, ਉਹ ਚਲ ਗਿਆ ਵਾ।
ਹਾਂ, ਉਹ ਸੱਚ ਮੈਂ ਹੁਣ
ਹੁਣ ਡੈਡੀ ਨੂੰ ਡੀ
ਡੈਡੀ ਨੇ ਪਹੁੰਚ ਗਏ।
ਆ ਦੁੱਧ ਵੀ ਲੈ ਜੀ ਘਰ।
ਆ ਆ ਵਧੀਆ ਕੀਤਾ ਜੀ।
ਇੱਕ ਨੱਤ ਪਾ।
ਦੁੱਧ ਦਾ ਪਾ। ਆ ਮੈਂ ਸਵੇਰ ਦੁੱਧ ਵੀ ਲੈਂਦਾ ਅੱਧਾ ਕਿਲੋ ਤਾਂ
ਅੱਛਾ, ਹੋ ਆਏ ਉਧਰੋਂ, ਹੋ ਆਏ।
ਉਧਰੋਂ
ਤੇ
ਲੈ ਕੋਈ ਦਵਾਈ ਦੀ ਦਵਾਈ ਦੀ ਗੱਲ ਚੱਲਣ ਡਈ, ਵੇਖ ਲਾ।
ਮੈਂ ਫਿਰ ਉਹ ਇਸ ਕਰਕੇ ਪਾਉਣੀ ਨਹੀਂ ਤੇ ਮੈਂ ਪਹਿਲਾਂ ਪਾਉਣ ਲੱਗਾ ਹਾਂ।
ਅੱਛਾ,
ਫੇਰ ਮੈਂ ਕਿਹਾ ਜਾ ਗੜਬੜ ਹੋ ਜਾਣੀ ਮੁੜ ਕੇ ਐਵੇਂ ਨਾ ਕਿਤੇ ਮੇਰੇ।
ਸਲਾਹ ਮਸ਼ਵਰਾ ਚੱਲਣ ਡਿਆ ਕੋਈ ਦਵਾਈ ਦਵਾਈ ਦਾ ਕੋਈ।
ਬੜਾ ਤਗੜਾ ਵੇ ਸਾਡੇ ਟੱਬਰ ਨੂੰ ਤਾਂ ਇਹ ਹੀ ਉਹ
ਲਿਆ ਦਿਓ ਇੱਥੇ ਮੈਂ ਕਰ ਲਵਾਂ।
ਨਹੀਂ ਮੈਂ
ਦਵਾਈਆਂ ਦਾ ਜਿੰਨਾ ਮਰਜ਼ੀ ਪੁੱਛ ਲਾ, ਜਿੱਧਰੋਂ ਮਰਜ਼ੀ ਪੁੱਛ ਲਾ, ਮੈਂ ਕਹਿੰਦਾ ਇੰਨਾ ਖੰਘ, ਗਲਾ ਖਰਾਬ, ਢਿੱਡ ਪੀੜ, ਸਭ ਦਵਾਈਆਂ ਦਾ ਪਤਾ ਇਹਨਾਂ ਨੂੰ।
ਹੂੰ ਹੂੰ
ਕਦੇ ਮਾਸੀ ਕੀ ਕਰਨਾ ਫਿਰ?
ਸਹੀ ਗੱਲ। ਤੇ ਤੂੰ ਸਮਾਈਲ ਕਰਨੀ ਨਾ, ਸਵੇਰੇ ਫਿਰ ਛੁੱਟੀ ਮਿਲ ਜਾਣੀ BABY ਨੂੰ, ਠੀਕ ਹੈ ਨਾ?
ਨਹੀਂ ਤੇ ਮਾਸੀ ਜੀ ਕਿਹੜੀ ਗੱਲ ਨਹੀਂ ਪਤਾ। ਆਹ ਮਾਰੀ ਦੇਈ ਪਿਆ ਮੈਂ।
ਆ ਪੀਣਾ ਮਾਸਾ? ਉਹ ਠੰਡਾ ਜਿਹਾ ਪਿਆ ਵਾ ਉੱਪਰ ਪਿਆ, ਪੀਣਾ ਮੈਂ
ਨਹੀਂ
ਉਹ ਪਿਆ ਮਗਰ ਠੰਡਾ
ਘੁੱਟ? ਆ ਮਾ ਪੀਲਾ ਜਿਹੜਾ ਪੀ ਲਓ, ਇੱਕ ਘੁੱਟ ਪੀਣਾ ਜਿਹੜਾ ਆ ਪਿਆ।
ਇੱਕ ਘੁੱਟ ਗਿਆ ਸੀ, ਇੱਕ ਘੁੱਟ ਵਿੱਚ ਤੇ ਹੁਣ ਰਹਿ ਇੱਕ ਘੁੱਟ ਗਿਆ ਵਾ ਤੇ।
ਪੀ ਲਓ।
ਨਹੀਂ, ਇਹ ਤੇ ਠੰਡਾ ਹੀ ਆ ਉਹਨਾਂ ਦਾ,
ਹੈਂ,
ਨਹੀਂ, ਠੰਡਾ ਹੀ ਹੈ ਜੇ, ਹੁਣੇ ਲਿਆਂਦਾ ਵਾ, ਥੋੜਾ ਟਾਈਮ ਹੋਇਆ।
ਪਰ ਮਿੱਠਾ ਜ਼ਿਆਦਾ ਤਾਂ ਨਹੀਂ।
ਹੁਸਨ ਹੁਸਨ ਨਹੀਂ ਆਏ ਸੀਗੇ ਹੈਂ?
ਉਹ ਸੁ ਸੁਣ
ਚਲੋ ਠੀਕ ਆ ਫਿਰ, ਚੰਗਾ, ਆਵਾਂਗੇ ਸਵੇਰੇ ਮਾਰਨਿੰਗ ਟਾਈਮ।
ਚੰਗਾ।
ਲੀੜੇ ਲਾੜੇ ਉਧਰ ਹੁੰਦੇ ਆ ਨਾ ਪਏ ਫਿਰ।
Good day, all the best.
ਉਧਰੋਂ ਮੈਂ ਫੜ ਕੇ ਲੈ ਆਉਣਾ ਸੀ ਜੇ ਮਾਤਾ, ਜੇ ਉਧਰ ਆਉਣਾ ਤੇ ਉਧਰ ਗੱਡੀ ਹੈਗੀ, ਮੈਂ ਉਧਰੋਂ ਜਾ ਕੇ ਲੀੜੇ ਫੜ ਲਿਆਉਣੇ ਸੀ, ਉਹ ਕਿਹੜਾ ਟਾਈਮ ਲੱਗਣਾ ਸੀ ਕਿ ਨਹੀਂ?
ਗਾਂਹ ਕਰ, ਆਲ ਦਾ ਬੈਸਟ।
ਚਲੋ ਕੋਈ ਗੱਲ ਨਹੀਂ।
ਮੰਮੀ ਉਧਰ। ਚਲੋ ਫਿਰ ਚੱਲੀਏ ਆਪਾਂ।
ਖਿਚੜੀ ਮੰਮੀ ਕਿੱਦਾਂ ਹੈ ਕਿ ਉਹਦਾ ਸਵੇਰ ਦੀ ਮਸਾਂ ਸਵੇਰ ਦੀ ਰੋੜ ਕੇ ਰੱਖੀ ਇੱਥੇ ਇਹਨੇ।
ਆ ਪਾਵਰ ਬੈਂਕ ਵੀ ਨਾ ਡੈੱਡ ਹੋ ਗਿਆ, ਇਹਨੂੰ ਚਾਰਜ ਲਾਉਣਾ ਅਜੇ। ਚਲੋ ਉੱਥੇ ਜਾ ਕੇ ਲਾਉਂਦੇ।
ਉਦਾਂ ਇੱਥੇ ਸਮਾਨ ਪਾਣ ਇੱਕ ਅੱਧੀ ਹੁੰਦਾ ਤੇ ਕਰ ਲਿਆ, ਨਹੀਂ ਤੇ ਜਿਹੜਾ ਇੱਥੇ
ਦਸ ਵੱਜ ਕੇ ਤੇ ਪੰਜ ਮਿੰਟ ਹੋ ਗਏ ਹੁਣ,
ਫਰਿੱਜ ਚ ਕੱਢ ਕੇ ਰੱਖ ਦੋ।
ਹੁਸਨ ਉਹ ਛੱਡਿਆ ਹੋਇਆ
ਮੈਂ ਚੱਲਿਆ ਹੁਣ ਥੱਲੇ। ਗੱਦੇ ਵਿਛਾਲੇ ਸੱਚ, ਸੌਣ ਦੀ ਤਿਆਰੀ।
ਨਹੀਂ, ਗਾਉਣ ਬੰਦ ਮੁੱਕੀਆਂ।
ਚਲੋ ਠੀਕ ਹੈ, ਚੰਗਾ ਮੰਮੀ। ਨਹੀਂ ਚੱਲੀਏ ਚੱਲੀਏ, ਚਲੋ। ਆਹ ਸਮਾਨ ਮੈਂ ਚੁੱਕ ਲਾਂ ਆਪਣਾ, ਫਿਰ ਮੈਂ ਚੱਲੀ। ਚਲੋ ਕੋਈ ਗੱਲ ਨਹੀਂ, ਮੂੰਹ ਮਿੱਠਾ ਕਰਾ ਦਾਂਗੇ ਸਾਰਿਆਂ ਦਾ। ਬਿਸਤਰੇ ਬੁਸਤਰੇ ਲਾ ਲਿਆ ਹੇਠਾਂ, ਕਿਉਂਕਿ ਉਹ ਇੱਕ ਮੰਜੇ 'ਤੇ ਸੌਣਾ ਥੋੜ੍ਹਾ ਜਿਹਾ ਔਖਾ ਵਾ, ਤਾਂ ਹੀ ਥੱਲੇ ਵਿਛਾ ਲਏ ਆ
ਬਿਸਕੁਟਾਂ ਦੇ ਨਾਲ ਕਰਾ ਦੋ।
ਉਧਰ ਹਵਾ ਨੀ ਨਾ ਆਉਂਦੀ ਹੈਗੀ।
ਗੱਦੇ। ਨਾਲੇ ਪੱਖਾ ਸੈਂਟਰ 'ਚ ਲੱਗਾ ਨਾ।
ਚੱਲ ਆ ਲਿਮਕਾ ਜਾਣ ਦੇ ਦੋ ਗਲਾਸ।
ਲਓ ਜੀ, ਪਹੁੰਚ ਗਏ ਆਪਾਂ ਹਸਪੀਟਲ। ਕਿਰਨ ਵੱਲ ਗਏ ਸੀ, ਰੋਟੀ ਰਾਟੀ ਖਾ ਆਏ, ਨਾਲੇ ਹਾਲ ਚਾਲ ਪੁੱਛ ਆਏ। ਤੇ ਬਾਕੀ ਚਲੋ ਫਿਰ ਮਿਲਦੇ ਹਾਂ ਕੱਲ੍ਹ। ਕੱਲ੍ਹ ਦੱਸਿਆ ਉਹਨਾਂ ਨੇ ਕਿ ਇੱਕ ਦੋ ਦਿਨ ਤੱਕ ਛੁੱਟੀ ਮਿਲ ਜਾਣੀ, ਹੋ ਸਕਦਾ ਕੱਲ੍ਹ ਮਿਲ ਜੇ, ਹੋ ਸਕਦਾ ਪਰਸੋਂ ਤੜਕੇ ਮਿਲ ਜੇ। ਤੇ ਬਾਕੀ ਚਲੋ ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਸਾਰੇ ਕੰਮ ਠੀਕ ਹੋਣ ਦੇ, ਸੱਚੇ ਪਾਤਸ਼ਾਹ ਸਭ ਕੁਝ ਠੀਕ ਕਰੂਗਾ। ਤੇ ਫਿਰ ਜਦੋਂ ਛੁੱਟੀ ਲੈ ਕੇ ਕਿਰਨ ਨੂੰ ਛੁੱਟੀ ਦਵਾ ਦੇਣੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਤੇ ਬਾਕੀ ਚਲੋ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ। ਵਲੌਗ ਦੇ ਨਾਲ ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ ਵਿੱਚ, ਬਾਏ ਬਾਏ, ਗੁੱਡ ਨਾਈਟ। ਅੱਜ ਥੋੜ੍ਹਾ ਜਿਹਾ ਸਾਡਾ ਮੂਡ ਥੋੜ੍ਹਾ ਜਿਹਾ ਠੀਕ ਹੈ ਵੈਸੇ, ਉਹ ਕੱਲ੍ਹ ਪਰਸੋਂ ਦੀਆਂ ਟੈਨਸ਼ਨਾਂ ਹੀ ਬੜੀਆਂ ਚੱਲਣ ਡਈਆਂ, ਉਹ ਸਮਝ ਨਹੀਂ ਲੱਗਦੀ ਬੰਦੇ ਨੂੰ ਹਨਾ। ਫਿਰ ਹੋਸਪਿਟਲਾਂ ਵਿੱਚ ਆ ਜਾਂਦਾ। ਚਲੋ ਪਰਮਾਤਮਾ ਕਿਸੇ ਵੀ ਦੁਸ਼ਮਣ ਵੈਰੀ ਨੂੰ ਹੋਸਪਿਟਲਾਂ ਵਿੱਚ ਨਾ ਹੀ ਭੇਜੇ ਤੇ ਅਕਾਲ ਪੁਰਖ ਚੜ੍ਹਦੀ ਕਲਾ ਕਰੇ ਸਭ ਵਾਸਤੇ। ਚਲੋ ਮਿਲਦੇ ਹਾਂ ਫਿਰ, ਬਾਏ ਬਾਏ।